ਸਤਿ ਸ਼੍ਰੀ ਅਕਾਲ ਜੀ, ਫਿਲਮੀ ਫਰਾਈਡੇ ਹੈ ਤੇ ਅੱਜ ਅਸੀਂ ਪਹੁੰਚੇ ਪੰਜਾਬੀ ਫਿਲਮ ਅਸ਼ਕੇ ਦੇਖਣ ਵਾਸਤੇ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਇਸ ਦਾ ਜੋ ਹੈ ਟ੍ਰੇਲਰ ਰਿਲੀਜ਼ ਕੀਤਾ ਗਿਆ ਤੇ ਭਈ ਦਰਸ਼ਕਾਂ ਦੇ ਦਿਲ ਵਿੱਚ ਬਹੁਤ ਉਤਸ਼ਾਹ ਸੀ। ਖਾਸ ਕਰ ਜੇ ਹੈ ਇੱਥੇ ਕਾਲਜ ਯੂਥ ਪਹੁੰਚਿਆ ਹੋਇਆ ਫਿਲਮ ਦੇਖਣ ਵਾਸਤੇ ਤੇ ਅਸੀਂ ਵੀ ਅੰਦਰ ਜਾ ਕੇ ਦੇਖਦੇ ਹਾਂ। ਕਿਹੜੀ ਫਿਲਮ ਦੇਖਣ ਪਹੁੰਚੇ ਹੋ?
ਅਸ਼ਕੇ।
ਲੇਟ ਹੋ ਗਈ ਥੋੜੀ ਜਿਹੀ।
ਲੇਟ ਹੀ, ਹਜੇ ਟਾਈਮ ਤੇ ਹੀ ਪਹੁੰਚੇ ਆ ਜੀ ਹਜੇ।
ਤੇ ਅਗਰ ਅਸ਼ਕੇ ਦੀ ਗੱਲ ਕਰੀਏ, ਭੰਗੜੇ ਦੀ ਗੱਲ ਹੈ ਤੇ ਟ੍ਰੇਲਰ ਕੱਲ ਰਾਤ ਹੀ ਰਿਲੀਜ਼ ਹੋਇਆ ਹੈ।
ਮੈਂ ਦੇਖਿਆ ਨੀ ਟ੍ਰੇਲਰ, ਮੈਂ ਸਿਰਫ ਨਾਂ ਸੁਣ ਕੇ ਆਇਆ ਵੀ ਅ- amrinder gill ਦੀ ਫਿਲਮ ਹੈ, ਵੀ ਵਧੀਆ ਐਕਟਿੰਗ ਕਰਦਾ ਮੁੰਡਾ, ਤਾਂ ਕਰਕੇ ਵੇਖਣ ਆਇਆ ਜੀ।
ashke movie, ਕਿਉਂਕਿ amrinder gill ਭਾਜੀ ਦੇ ਅਸੀਂ ਬਹੁਤ ਜ਼ਿਆਦਾ ਫੈਨ ਆ।
ਮੈਂ ਸੁਣਿਆ ਨੌਕਰੀ ਦੇ ਵਿੱਚ ਵੀ ਕੋਟਾ ਹੁੰਦਾ, ਜਿਵੇਂ ਸਪੋਰਟਸ ਦਾ ਕੋਟਾ, ਭੰਗੜੇ ਦਾ ਕੋਟਾ।
ਉਹ ਮੈਂ ਭੰਗੜੇ ਦੇ ਕੋਟੇ 'ਚ ਤਾਂ ਭਰਤੀ ਹੋਇਆ। ਇੱਧਰ ਮੈਂ ਸਟੈਪ ਲਿਆ, ਇੱਧਰ ਮੈਂ ਸ਼ੀਸ਼ੀ ਕੀਤੀ। ਐਸਪੀ ਸਾਹਿਬ ਕਹਿੰਦੇ ਤੇਰੇ ਵਰਗੇ ਸੂਰਮਿਆਂ ਦੀ ਤੇ ਪੰਜਾਬ ਪੁਲਿਸ ਨੂੰ ਬੜੀ ਲੋੜ ਹੈ, ਬੰਦਾ ਬਣ ਕੇ ਨਾ ਪੜਨ ਵੱਲ ਧਿਆਨ ਦੇ।
ਕਿਉਂਕਿ ਇੱਕ ਤਾਂ ਉਹ ਸਾਡੇ ਇਲਾਕੇ ਦੇ ਨੇ, ਇੱਕ ਬਾਕੀ ਉਹ ਫੈਮਿਲੀ ਮੂਵੀ ਬਣਾਉਂਦੇ ਨੇ ਕਿ ਸਾਰੇ ਆਪਣੇ ਬੱਚਿਆਂ ਦੇ ਨਾਲ ਦੇਖ ਕੇ ਇੰਜੋਏ ਕਰ ਸਕਣ। ਹਾਂਜੀ, ਬਾਕੀ ਭੰਗੜੇ ਦੇ ਨਾਲ ਰਿਲੇਟਡ ਮੂਵੀ ਹੈਗੀ ਆ, ਸਾਨੂੰ ਵੀ ਭੰਗੜੇ ਦਾ ਕਾਫੀ ਸ਼ੌਂਕ ਹੈ ਤੇ ਅਸੀਂ ਚਾਹਾਂਗੇ ਕਿ ਮੂਵੀ ਮਤਲਬ ਕਿ ਸਕਸੈਸਫੁਲ ਰਹੇ ਬਹੁਤ ਜ਼ਿਆਦਾ।
ਟ੍ਰੇਲਰ ਵੀ ਕੱਲ ਹੀ ਲਾਂਚ ਹੋਇਆ ਹੈ।
ਹਾਂਜੀ ਹਾਂਜੀ, ਕੱਲ੍ਹ ਹੀ ਦੇਖਿਆ, ਬਹੁਤ ਵਧੀਆ। ਬਾਕੀ ਐਕਟਰੈਸ ਵੀ ਬਹੁਤ ਜ਼ਿਆਦਾ ਕਹਿੰਦੇ ਮਤਲਬ ਵਧੀਆ ਹੈਗੀ, ਬਿਊਟੀਫੁਲ। ਹਾਂਜੀ।
ਮੂਵੀ ਬਹੁਤ ਵਧੀਆ, ਟ੍ਰੇਲਰ ਕੱਲ੍ਹ ਹੀ ਲਾਂਚ ਹੋਇਆ, ਜਦੋਂ ਲਾਂਚ ਹੋਇਆ ਉਸੇ ਟਾਈਮ ਹੀ ਦੇਖਿਆ ਟ੍ਰੇਲਰ, ਕਿਉਂਕਿ amrinder gill ਮੇਰੇ ਫੇਵਰੇਟ ਐਕਟਰ।
ਫਿਰ ਹੋ ਜਾਏ ਅਸ਼ਕੇ।
ਅਸ਼ਕੇ।
ਅਸ਼ਕ ਅਸ਼ਕੇ।
ਤੇਰੇ ਲਈ ਸੁੱਖਣਾ ਸੁੱਖੀ ਕਿ ਇਸ ਸਾਲ ਤੂੰ ਕੰਪੀਟੀਸ਼ਨ 'ਚ ਫਸਟ ਆਵੇਂ।
ਪਰ ਮੈਂ ਤੇ ਤੇਰੇ ਲਈ ਸੁੱਖਣਾ ਸੁੱਖੀ ਨਹੀਂ।
ਤੇ ਭੱਜ ਕੇ ਮੰਦਰ ਜਾ ਆਇਆ, ਐਵੇਂ ਹਰਾ ਹੀ ਨਾ ਦੇਈ ਮੈਨੂੰ।
ਦੇਖੋ ਜੀ, ਵੇਖ ਅ, ਵੈਸੇ ਮੈਂ ਵੀ ਬਹੁਤ ਵੱਡਾ ਫੈਨ ਆ amrinder gill ਜੀ ਦਾ ਤੇ ਉਹ ਜਿੰਨੀਆਂ ਵੀ ਮੂਵੀਜ਼ ਕਰਦੇ ਨੇ ਕਲਚਰਲ ਬੇਸਡ ਕਰਦੇ ਨੇ, ਤੇ ਇਸ ਕਰਕੇ ਮੈਂ ਵੀ ਚਾਹੁੰਦਾ ਕਿ ਬਹੁਤ ਵਧੀਆ ਮੂਵੀ ਲੱਗੀ ਮੈਨੂੰ। ਟ੍ਰੇਲਰ ਵੇਖਿਆ ਕੱਲ, ਭੰਗੜੇ ਦੇ ਬੇਸਡ ਨੇ ਤੇ ਮੈਂ ਵੀ bhangra ਵਗੈਰਾ ਕਰਦਾ ਰਹਿੰਦਾ, ਕਾਲਜ ਲਾਈਫ 'ਚ ਕਾਫੀ ਕੀਤਾ ਤੇ ਮੈਨੂੰ ਲੱਗਦਾ ਕਾਫੀ ਆਨੰਦ ਕਰਾਂਗੇ, ਮ- ਮਜ਼ਾ ਕਰਾਂਗੇ ਮੂਵੀ ਦੇਖ ਮੂਵੀ ਦੇਖਦੇ ਵਕਤ।
amrinder gill ਦੀ ਅਸ਼ਕੇ ਰਾਹੀ ਇਹ ਸੰਜੀਦਾ ਸ਼ੇਖ ਨੇ ਜੋ ਹੈ ਪੰਜਾਬੀ ਫਿਲਮ ਇੰਡਸਟਰੀ 'ਚ ਅਗਰ ਡੈਬਿਊ ਕੀਤਾ ਹੈ ਤੇ ਉਹਨਾਂ ਦੇ ਨਾਲ ਇੱਕ ਹੋਰ ਕਲਾਕਾਰ ਹੈ, ਰੂਪੀ ਗਿੱਲ ਦੀ ਮੈਂ ਗੱਲ ਕਰ ਰਹੀ ਹਾਂ।
ਵੈਸੇ ਇਲਾਕਾ ਕਿਹੜਾ ਆਪਣਾ?
ਤਰਨ ਤਾਰਨ।
ਫਿਰ ਆਪਾਂ ਪੰਜਾਬੀ ਤੇ ਨਾ ਆ ਜਾਈਏ?
ਲੈ ਮੈਂ ਤੇ ਐਵੇਂ ਭੁਲੇਖੇ ਜੀ ਹਿੰਦੀ ਨਾਲ ਗੁੱਥੋਂ ਮੁੱਥਾ ਹੋਣ ਡਿਆ।
ਉਹ ਵੀਡੀਓਜ਼ 'ਚ ਤਾਂ ਤੁਸੀਂ ਉਹਨਾਂ ਨੂੰ ਦੇਖਿਆ ਹੀ ਹੋਗਾ ਪੰਜਾਬੀ ਵੀਡੀਓਜ਼ ਵਿੱਚ, ਲੇਕਿਨ ਉਹਨਾਂ ਨੇ ਇਸ ਫਿਲਮ ਰਾਹੀਂ ਡੈਬਿਊ ਕੀਤਾ amrinder gill ਦੇ ਆਪੋਜ਼ਿਟ। ਤੇ ਤੁਹਾਨੂੰ ਇਹ ਵੀ ਦੱਸਦਾ ਕਿ ਉਹਨਾਂ ਦੀ ਦੂਜੀ ਫਿਲਮ ਵੱਡਾ ਕਲਾਕਾਰ ਜਲਦ ਹੀ ਰਿਲੀਜ਼ ਹੋਣ ਵਾਲੀ ਹੈ, ਜਿਸ ਦੀ ਸ਼ੂਟਿੰਗ ਜੋ ਹੈ ਚੱਲ ਰਹੀ ਹੈ।
ਐਂਟਰਟੇਨਿੰਗ ਸੀ, ਬਸ ਗੁੱਡ। ਟ੍ਰੇਲਰ ਕੱਲ ਆਇਆ, ਸਵੇਰੇ ਮੂਵੀ ਦੇਖ ਲਈ, ਗੁੱਡ ਇਨਫ।
ਕਿਵੇਂ ਦੀ ਲੱਗੀ?
ਵਧੀਆ ਸੀ।
ਬਹੁਤ ਵਧੀਆ। ਮੈਂ ਤੇ ਇੰਨੀ ਦੇਰ ਦੀ ਮੂਵੀ ਮੈਂ ਸਾਰੀ ਚ ਰੋਇਆ, ਕਿਉਂਕਿ ਮੈਂ ਘੱਟ ਅੱਠ ਸਾਲ bhangra ਪਾਇਆ ਕਿ ਬਾਈ ਨੇ ਐਂਡ ਲਾਤਾ ਜੀ, ਬਿਲਕੁਲ ਸਲੂਟ ਆ ਬਾਈ ਨੂੰ।
ਦਾਲ ਬੜੀ ਘੈਂਟ ਬਣੀ।
ਦਾਲ ਤੇ ਤਾਂ ਮੈਂ ਵੱਟ ਕੱਢ ਦਿੰਨੀ ਆ।
ਮੇਰੇ ਡੈਡੀ ਵੀ ਇਹੋ ਜਿਹੀ ਦਾਲ ਬਣਾਉਂਦੇ ਹੁੰਦੇ ਸੀ।
ਆ
ਘੈਂਟ ਆ ਜੀ, ਘੈਂਟ ਆ ਫਿਲਮ।
ਵਧੀਆ ਜੀ, ਵਧੀਆ।
ਬਹੁਤ ਵਧੀਆ ਮੂਵੀ ਹੈ ਜੀ, ਫੈਮਿਲੀ ਨਾਲ ਆਓ, ਦੇਖੋ, ਜਰੂਰ ਦੇਖੋ।
ਬਹੁਤ ਵਧੀਆ ਜੀ।
ਬਾਰੇ ਕੀ ਕਹਿੰਦੇ ਹੋ?
ਬਹੁਤ ਵਧੀਆ ਜੀ।
ਬਹੁਤ ਵਧੀਆ ਮੂਵੀ, ਔਸਮ।
ਜੇ ਫਿਲਮ ਦੀ ਸ਼ੁਰੂਆਤ ਹੁੰਦੀ ਹੈ ਕੈਨੇਡਾ ਤੋਂ ਤੇ ਕੈਨੇਡਾ ਤੋਂ ਕਹਾਣੀ ਜੋ ਹੈ ਸ਼ੁਰੂ ਹੁੰਦੀ ਹੈ, ਫਲੈਸ਼ਬੈਕ ਤੇ ਪ੍ਰੈਜ਼ੈਂਟ, ਇਦਾਂ ਜੇ ਹੈ ਕਹਾਣੀ ਚੱਲਦੀ ਹੈ। ਤੁਹਾਨੂੰ ਦੱਸਦਾ ਕਿ amrinder gill ਜੋ ਹੈ ਅ, ਭੰਗੜੇ ਦੇ ਨਾਲ ਹਮੇਸ਼ਾ ਹੀ ਐਸੋਸੀਏਟਿਡ ਰਹੇ ਨੇ। ਉਹ ਆਪਣੇ ਕਾਲਜ ਟਾਈਮ ਵਿੱਚ bhangra ਪਾਉਂਦੇ ਸੀ। ਰਿਦਮ ਬॉयਜ਼ ਹਮੇਸ਼ਾ ਹੀ ਅ, ਇੱਕ ਫਿਲਮ ਬਣਾਉਣਾ ਚਾਹੁੰਦੇ ਸੀ ਜੋ ਭੰਗੜੇ ਤੇ ਬੇਸਡ ਹੋਵੇ, ਤੇ ਉਹਨਾਂ ਦਾ ਇਹ ਅ, ਜੇ ਉਪਰਾਲਾ ਹੈ ਭੰਗੜੇ ਵਾਸਤੇ, ਆਪਣਾ ਜੇ ਪ੍ਰੇਮ ਹੈ, ਉਹ ਇਸ ਫਿਲਮ ਵਿੱਚ ਨਜ਼ਰ ਆ ਰਿਹਾ ਹੈ।
ਬਹੁਤ ਵਧੀਆ ਫਿਲਮ ਸੀਗਾ ਜੀ।
ਵਧੀਆ ਸੀਗੀ, ਬਹੁਤ ਵਧੀਆ ਮੂਵੀ ਸੀ। ਬਹੁਤ ਵਧੀਆ ਜੀ, ਮਜ਼ਾ ਆ ਗਿਆ ਜੀ।
ਬਹੁਤ ਵਧੀਆ ਜੀ, ਦਸ ਆਊਟ ਆਫ ਦਸ।
ਬਹੁਤ ਵਧੀਆ ਮੂਵੀ ਹੈ।
ਕਿਵੇਂ ਦੀ ਸੀ?
ਬਹੁਤ ਵਧੀਆ ਜੀ।
ਸੋ ਕਿਵੇਂ ਦੀ ਸੀ?
ਬਹੁਤ ਵਧੀਆ ਫਿਲਮ ਹੈ, ਮਤਲਬ ਕਿ ਭੰਗੜੇ ਦੇ ਰਿਲੇਟਡ ਇੰਨਾ ਵਧੀਆ ਕੰਮ ਕੀਤਾ ਹੋਇਆ, ਵਾਕਈ ਬਹੁਤ ਬੇਮਿਸਾਲ ਕੰਮ ਕੀਤਾ amrinder gill ਜੀ ਨੇ।
ਪਹਿਲੀ ਵਾਰ ਹੋਇਆ ਪੰਜਾਬ 'ਚ ਭੰਗੜੇ ਨੂੰ ਲੈ ਕੇ?
ਹਾਂ, ਨਵਾਂ, ਮਤਲਬ ਕਿ ਨਵੀਂ ਟ੍ਰੈਂਡ ਹੈਗਾ ਭੰਗੜੇ ਦਾ, ਕੋਈ ਪਹਿਲਾਂ ਐਵੇਂ ਦੀ ਹੈ ਹੀ ਨਹੀਂ ਸੀਗੀ।
ਬਹੁਤ ਵੈਰੀ ਨਾਈਸ, ਬਹੁਤ ਬਹੁਤ ਵਧੀਆ ਫਿਲਮ ਸੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਬਸ ਹੋਰ- ਜੇ ਕਹਿੰਦੇ ਨੇ ਕਿ ਭੰਗੜੇ ਵਾਲੇ ਜੇ ਹੈ ਨਾ, ਔਖੇ ਵੇਲੇ ਜੇ ਹੈ ਪੱਟ ਤੇ ਥਾਪੀ ਮਾਰ ਕੇ ਲੰਘ ਜਾਂਦੇ ਨੇ। ਤੇ ਭਈ ਤੁਹਾਨੂੰ ਦੱਸਾਂ ਇਸ ਫਿਲਮ ਦੀ ਕਹਾਣੀ ਜੇ ਹੈ, ਅ, ਕੋਈ ਪ੍ਰਮੋਸ਼ਨ ਨਹੀਂ, ਕੋਈ ਗੀਤ ਨਹੀਂ ਆਇਆ ਫਿਲਮ ਤੇ। ਦੋ ਦਿਨ ਪਹਿਲਾਂ ਹੀ ਇੱਕ ਗੀਤ ਆਇਆ ਹੈਂਡਸਮ ਜੱਟਾ, ਜੋ ਕਿ ਕਿਹਾ ਜਾ ਰਿਹਾ ਸੀ ਕਿ ਪ੍ਰਮੋਸ਼ਨਲ ਗੀਤ ਹੈ, ਲੇਕਿਨ ਭਈ ਉਹ ਤਾਂ ਫਿਲਮ ਦਾ ਪਹਿਲਾ ਗੀਤ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਸੁਣਿਆ ਨੌਕਰੀ ਦੇ ਵਿੱਚ ਵੀ ਕੋਟਾ ਹੁੰਦਾ, ਜਿਵੇਂ ਸਪੋਰਟਸ ਦਾ ਕੋਟਾ, ਭੰਗੜੇ ਦਾ ਕੋਟਾ।
ਉਹ ਮੈਂ ਭੰਗੜੇ ਦੇ ਕੋਟੇ 'ਚ ਤਾਂ ਭਰਤੀ ਹੋਇਆ। ਇੱਧਰ ਮੈਂ ਸਟੈਪ ਲਿਆ, ਇੱਧਰ ਮੈਂ ਸ਼ੀਸ਼ੀ ਕੀਤੀ। ਐਸਪੀ ਸਾਹਿਬ ਕਹਿੰਦੇ ਤੇਰੇ ਵਰਗੇ ਸੂਰਮਿਆਂ ਦੀ ਤੇ ਪੰਜਾਬ ਪੁਲਿਸ ਨੂੰ ਬੜੀ ਲੋੜ ਹੈ, ਬੰਦਾ ਬਣ ਕੇ ਨਾ ਪੜਨ ਵੱਲ ਧਿਆਨ ਦੇ।
ਬਹੁਤ ਵਧੀਆ,
ਬਹੁਤ ਵਧੀਆ। ਬਹੁਤ ਵਧੀਆ ਜੀ, ਬਹੁਤ ਵਧੀਆ।
ਦੇਖਣ ਵਾਲੀ ਹੈ ਜੀ, ਕਾਮੇਡੀ ਹੈ ਜੀ, ਫੁੱਲ ਕਾਮੇਡੀ ਮੂਵੀ ਹੈ, ਵਧੀਆ ਬਣਾਈ ਹੋਈ ਹੈ ਜੀ। ਫਿਲਮ ਦੇ ਵਿੱਚ ਕਿਤੇ ਕਿਤੇ ਵੀ ਐਦਾਂ ਦਾ ਨਹੀਂ ਲੱਗਦਾ ਵੀ ਫਿਲਮ ਵੀ ਬੰਦਾ ਬੋਰ ਹੋ ਰਿਹਾ ਗਾ। ਬਹੁਤ ਸੋਹਣੀ ਮੂਵੀ ਲੱਗੀ ਮੈਨੂੰ। ਵੈਸੇ ਇਹਦੀ ਇੰਨੀ ਐਡ, ਇਹਦਾ ਟ੍ਰੇਲਰ ਵੀ ਕੱਲ੍ਹ ਆਇਆ, ਪਰ ਫਿਲਮ ਮੈਂ ਸੋਚਿਆ ਨਹੀਂ ਸੀ ਵੀ ਐਦਾਂ ਦੀ ਹੋਏਗੀ। ਬਹੁਤ ਸੋਹਣੀ ਮੂਵੀ ਲੱਗੀ, ਬਹੁਤ ਸੋਹਣੀ।
ਜੀਆ, ਪੰਮਾ ਤੇ ਉਹਦੇ ਪ੍ਰੇਮ ਦੀ ਕਹਾਣੀ। ਯੂਥ ਫੈਸਟੀਵਲ ਜੋ ਹੈ, ਇੱਕ ਜ਼ਮਾਨਾ ਹੁੰਦਾ ਸੀ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲੇ, ਯੂਥ ਫੈਸਟੀਵਲ ਬਹੁਤ ਹੀ ਜ਼ਿਆਦਾ ਅ, ਉਤਸ਼ਾਹ ਦੇਣ ਵਾਲਾ ਹੁੰਦਾ ਸੀ। ਹਰ ਕੋਈ ਆਪਣੀ ਜੀ ਮਿਹਨਤ ਜੋ ਹੈ ਬੱਚਾ ਕਰਦਾ ਸੀ ਤਾਂ ਕਿ ਜੋ ਹੈ ਉਹਨਾਂ ਦੀ ਟੀਮ ਜੇ ਜਿੱਤੇ। ਤੇ ਸਭ ਤੋਂ ਇੰਪੋਰਟੈਂਟ ਸੀ bhangra ਤੇ ਗਿੱਧਾ। ਤੇ ਭਾਈ ਮੈਂ ਤਾਂ ਕੀ ਕਹਿੰਦੀ ਹੈ, ਰੌਣਕਾਂ ਉਸ ਵੇਲੇ ਲੱਗੀਆਂ ਜਦ ਯੂਥ ਫੈਸਟੀਵਲ ਦੇ ਨਜ਼ਾਰੇ ਉੱਥੇ ਦੇਖਣ ਨੂੰ ਮਿਲੇ।
ਬਹੁਤ ਵਧੀਆ ਮੂਵੀ ਹੈ ਜੀ।
ਪੂਰੀ ਫੈਮਿਲੀ ਦੇ ਨਾਲ ਆਏ ਹੋ, ਕੀ ਕਹਿਣਾ ਚਾਹੋਗੇ amrinder gill ਬਾਰੇ?
Amrinder Gill always best and he is one of the best movie of his.
ਹੋਏ ਧੰਨਕ ਦੱਦੜ ਧਨ, ਹੋਏ ਧੰਨਕ ਦੱਦੜ ਧਨ, ਹੋਏ।
ਕਰਨ, ਤੂੰ ਆਇਆ ਹੀ ਨਹੀਂ, ਚੱਲ।
ਨਾ ਕਰਨ, ਦੋ ਸੌ ਧਮਾਲਾਂ ਪਾਉਣੀਆਂ, ਤੇਰੀ ਧਮਾਲ ਕੱਚੀ ਆ।
ਇਹ ਜਾਣ ਕੇ ਕਰਦਾ ਹੈ, ਤੂੰ ਚੱਲ ਮੇਰੇ ਨਾਲ।
And every movie of his is bestest.
ਭੰਗੜੇ ਟੀਮ ਤੁਸੀਂ ਵੀ?
ਭੰਗੜੇ ਦੇ ਕਰਕੇ ਹੋਰ ਵਧੀਆ ਲੱਗੀ ਕਿ bhangra ਪਹਿਲੀ ਲੋਕਾਂ ਨੂੰ ਪਸੰਦ ਹੈ ਤੇ without promotion it's a best movie.
ਮੈਂ ਡੀਏਵੀ ਕਾਲਜ 'ਚ ਰਹਿ ਚੁੱਕਿਆ ਜੀ ਤੇ ਮੈਂ ਆਪ ਭੰਗੜੇ ਦੇ ਨਾਲ, ਮੇਰੇ ਨਾਲ ਦੇ ਸਾਰੇ ਯਾਰ ਦੋਸਤ ਭੰਗੜੇ ਦੇ ਹੁੰਦੇ ਸੀ। ਮੈਨੂੰ ਬਹੁਤ ਯਾਦ ਆ ਰਹੀ ਹੈ ਆਪਣੇ ਯਾਰ ਦੋਸਤਾਂ ਦੀ। ਅੱਜ ਸਭ ਤੋਂ ਜ਼ਿਆਦਾ ਮਿਸ ਮੈਂ ਉਹਨਾਂ ਨੂੰ ਕਰ ਰਿਹਾ ਫਿਲਮ ਦੇਖ ਕੇ।
ਅੱਜ ਵੀ ਸ਼ਾਮ ਨੂੰ ਜਾ ਕੇ bhangra ਪਾਉਂਦੇ ਨੇ?
Bhangra ਪਾਉਂਦੇ ਆ, ਹਾਂਜੀ।
ਹਾਂਜੀ ਹਾਂਜੀ ਬਿਲਕੁਲ, ਬਹੁਤ ਅੱਛੀ ਮੂਵੀ।
ਤੁਸੀਂ ਵੀ ਪਾਇਆ ਕਦੇ bhangra?
ਹਾਂਜੀ ਹਾਂਜੀ ਬਿਲਕੁਲ, ਜ਼ਰੂਰ।
ਕਿੰਨੇ ਨੰਬਰ ਦੋਗੇ?
ten out of ten.
Thank you.
Thank you.
ਆਖਿਰ ਕਿਉਂ ਵੇਖਣੀ ਚਾਹੀਦੀ ਹੈ ਫਿਲਮ ਅਸ਼ਕੇ? ਰਿਦਮ ਬॉयਜ਼ ਤੇ amrinder gill ਦੀ ਹਮੇਸ਼ਾ ਹੀ ਇੱਕ ਅ, ਪਹਿਚਾਨ ਹੈ, ਉਹ ਵੱਖਰੇ ਸਬਜੈਕਟ ਦੇ ਲਈ ਹੁੰਦੀ ਹੈ। ਉਹਨਾਂ ਦੀ ਕਹਾਣੀਆਂ ਬਹੁਤ ਹੀ ਬਿਹਤਰੀਨ ਹੁੰਦੀਆਂ ਤੇ ਨਵੇਂ ਢੰਗ ਨਾਲ ਪੇਸ਼ ਕੀਤੀਆਂ ਜਾਂਦੀਆਂ ਨੇ। ਅੱਜ ਦੀ ਨਵੀਂ ਪੀੜ੍ਹੀ ਨੂੰ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੇ ਸੱਭਿਆਚਾਰ ਨਾਲ ਜੋੜਨਾ ਹੈ, ਤਾਂ ਸ਼ਾਇਦ ਰਿਦਮ ਬॉयਜ਼ ਤੇ amrinder gill ਤੋਂ ਬਿਹਤਰ ਕੋਈ ਨਹੀਂ ਜਾਣ ਸਕਦਾ। ਦੂਜੀ ਗੱਲ ਅੰਬਰਦੀਪ ਭਾਜੀ, ਅੰਬਰਦੀਪ ਭਾਜੀ ਦੀ ਡਾਇਰੈਕਸ਼ਨ ਬਹੁਤ ਜ਼ਬਰਦਸਤ ਹੈ।
ਤੂੰ ਝੂਠ ਬੋਲ ਕੇ ਲਿਫਟ ਲਈ ਨਾ ਕਿ ਤੂੰ ਐਸਐਸਕੇ ਕਾਲਜ ਦਾ ਹੈ। ਤੇਰੇ ਖੜੇ ਹੋਣ ਦੇ ਸਟਾਈਲ ਤੋਂ ਤਾਂ ਲੱਗਦਾ ਹੈ ਕਿ ਤੂੰ ਖਾਲਸਾ ਕਾਲਜ ਦਾ ਹੈ।
ਪ੍ਰਿੰਸੀਪਲ ਦੀ ਕੁੜੀ ਹੈ, ਪੂਰਾ ਕਾਲਜ ਚੁਕਾ ਦੂਗੀ।
ਵੇਖ ਲਓ, ਚੁਕਾਉਣਾ ਤੇ ਚੁਕਾ ਦਿਓ। ਹੁਣ ਇਹਨਾਂ ਦੇ ਮੰਮਾ ਦੇ ਡਰ ਤੋਂ ਮੈਂ ਆਪਣਾ ਖੜੇ ਹੋਣ ਦਾ ਤਰੀਕਾ ਤਾਂ ਨਹੀਂ ਬਦਲ ਸਕਦਾ।
ਭਈ ਉਹਨਾਂ ਦੀ ਜੇ ਪਿੱਛੇ ਆਪਾਂ ਗੱਲ ਕਰੀਏ, ਲੌਂਗ ਲਾਚੀ ਹਾਲੇ ਤੱਕ ਜੇ ਹੈ ਰੌਣਕਾਂ ਪਾ ਰਹੀਆਂ ਨੇ। ਤੇ ਦੂਜੀ ਗੱਲ ਇਹ ਕਰਦੇ ਆ, ਐਟ the and ਵਿੱਚ ਇਸ ਫਿਲਮ ਵਿੱਚ ਤੁਹਾਨੂੰ ਦੋ ਪੈਕੇਜ ਨਜ਼ਰ ਆਉਣਗੇ ਜੇ ਬਹੁਤ ਹੀ ਡਿਫਰੈਂਟ ਹੈ, ਹਰੀਸ਼ ਵਰਮਾ ਤੇ ਅੰਬਰਦੀਪ। ਭਈ ਹੁਣ ਮੈਂ ਜੇ ਇੱਥੇ ਸਾਰੀ ਕਹਾਣੀ ਦੱਸ ਦੂੰਗੀ ਤਾਂ ਤੁਸੀਂ ਫਿਲਮ ਦੇਖਣ ਤਾਂ ਪਹੁੰਚੋਗੇ ਨਹੀਂ, ਤੇ ਤੁਸੀਂ ਹੁਣ ਐਂਡ ਵਿੱਚ ਪੁੱਛੋਗੇ ਕਿ ਮੈਂ ਸਟਾਰ ਕਿੰਨੇ ਦਿੰਦੀ ਹਾਂ, ਤੇ ਮੈਂ ਸਟਾਰ ਦਿੰਦੀ ਹਾਂ ਜੀ ਤਿੰਨ ਐਂਡ ਹਾਫ। ਮੈਂ ਪੂਰੀ ਫਿਲਮ ਦੇਖ ਕੇ ਤਿੰਨ ਐਂਡ ਹਾਫ ਦਿੰਦੀ ਹੈ।
ਅਸ਼ਕੇ ਫਿਲਮ ਜੀ ਬਹੁਤ ਵਧੀਆ ਫਿਲਮ ਆ। ਇਹ ਯੂਥ ਨੂੰ ਇੱਕ ਮੈਸੇਜ ਵੀ ਦਿੰਦੀ ਆ ਕਿ ਰ- ਕਿ ਨਸ਼ਿਆਂ ਤੋਂ ਇਲਾਵਾ ਸਾਨੂੰ ਭੰਗ- ਭੰਗੜੇ ਨੂੰ ਵੀ, ਜਿਹੜਾ ਪੰਜਾਬੀ ਯੂਥ ਆ, ਕਲਚਰ ਨੂੰ ਨਹੀਂ ਭੁੱਲਣਾ ਚਾਹੀਦਾ ਤੇ ਜਿਹੜਾ ਭੰਗੜੇ ਵੱਲ ਜਾਣਾ ਚਾਹੀਦਾ।
ਮੈਨੂੰ ਲੱਗਦਾ ਇਹਨਾਂ ਦਾ ਹੱਥ ਦੇਖ ਕੇ ਨਾ ਮੈਨੂੰ ਨਾ ਆਪਣੇ ਕੋਚ ਸਾਹਿਬ ਦੀ, ਪੰਦੀਰ ਸਾਹਿਬ ਦੀ ਅਹ, ਯਾਦ ਆ ਰਹੀ ਹੈ, ਤੇ ਆਪਾਂ ਅਸ਼ਕੇ ਕਰ ਲਈਏ ਇੱਥੇ। ਉਹ ਕਹਿੰਦੇ ਨੇ ਜੀ ਭੰਗੜੇ 'ਚ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮਣਕ ਦੇ ਨਾਲ। ਤੇ ਸੀਰੀਅਸਲੀ ਨਾ ਜਿਸ ਤਰੀਕੇ ਦੇ ਨਾਲ ਜੋ ਹੈ ਅ, ਭੰਗੜੇ ਨੂੰ ਪੇਸ਼ ਕੀਤਾ ਗਿਆ, ਕੋਈ ਵੀ ਗਾਣਾ ਜੋ ਹੈ ਅਜਿਹਾ ਨਹੀਂ ਹੈ ਕਿ ਜ਼ਬਰਦਸਤੀ ਪਾਇਆ ਗਿਆ ਹੋਵੇ। ਯੂਥ ਫੈਸਟੀਵਲ ਨੂੰ ਲੈ ਕੇ ਜੇ ਉਤਸ਼ਾਹ ਪਹਿਲੇ ਦਿਖਾਇਆ ਜਾਂਦਾ ਸੀ, ਅੱਜ ਵੀ ਉਹੀ ਹੈ, ਪਰ ਗੱਲ ਸਿਰਫ ਇਤਨੀ ਜਿਹੀ ਰਹਿ ਗਈ ਹੈ ਕਿ bhangra Punjab ਵਿੱਚ ਦੀ ਸ਼ਾਨ ਤਾਂ ਹੈ ਹੀ ਹੈ, ਲੇਕਿਨ ਬਾਹਰਲੇ ਦੇਸ਼ਾਂ ਦੇ ਮੁਲਕਾਂ ਵਿੱਚ ਜੇ ਸਾਡੇ ਪੰਜਾਬੀ ਵਸਦੇ ਆ, ਉਹਨਾਂ ਦੇ ਦਿਲਾਂ ਵਿੱਚ ਵੀ ਅੱਜ ਤੱਕ ਰੂਹ ਵਿੱਚ bhangra ਵਸਦਾ ਹੈ। ਕੈਮਰਾਮੈਨ ਅਮਰਜੋਤ ਦੇ ਨਾਲ ਨੀਰੂ ਬਿਜਲਵਾਨ, Daily Post Punjabi.
आसमां के पार हम आ चले अब यार हम,
चाहतों का कारवां भी साथ ले चले,
मेहनत से अपनी पालेंगे मंजिल, मुश्किलें ना बदल सकेंगी अपना मुस्तकबिल।
Pyramid College of Business and Technology, चाहा जो भी हमने हाँ पा लिया वही। Pyramid College of Business and Technology. Admissions open. Call तिरानवे नौ सौ अठहत्तर तिरानवे नौ सौ अठहत्तर।